ਸੋ ਦੋਸਤੋ, ਤੁਸੀਂ ਦੇਖ ਰਹੇ ਹੋ Max24 Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਮਸਤਗੜ੍ਹ ਪਹੁੰਚੇ ਹਾਂ, ਜਿਹੜਾ ਕਿ ਬਿਲਕੁਲ ਬਾਰਡਰ ਤੇ ਸਥਿਤ ਹੈ। ਤੇ ਅੱਜ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਵੱਲੋਂ ਜਿਹੜਾ ਕਾਫੀ ਪਿੰਡਾਂ ਦੇ ਵਿੱਚ ਲਿੰਕ ਸੜਕਾਂ ਦੇ, ਨਾਲੀਆਂ ਦੇ, ਗਲੀਆਂ ਦੇ ਜਿਹੜੇ ਨੀਂਹ ਪੱਥਰ ਰੱਖੇ ਗਏ। ਸੋ ਇੱਥੇ ਵੀ ਵਿਸ਼ੇਸ਼ ਤੌਰ ਤੇ ਉਹ ਪਹੁੰਚੇ ਆ ਤੇ ਪਿੰਡ ਮਸਤਗੜ੍ਹ ਦੀ ਫਿਰਨੀ ਦੀ ਜਿਹੜੀ ਪੱਕੀ ਸੜਕ ਬਣਾਉਣ ਦੇ ਲਈ ਨੀਂਹ ਪੱਥਰ ਰੱਖਿਆ ਗਿਆ। ਸਾਡੇ ਨਾਲ ਇਹ ਮੈਂਬਰ ਗੁਰਲਾਲ ਜੀ, ਜੋਗਿੰਦਰ ਜੀ, ਮੈਂਬਰ ਰੂੜ ਸਿੰਘ ਜੀ ਅਤੇ ਹੋਰ ਵੀ ਪਤਵੰਤੇ ਜਿਹੜੇ ਸਾਡੇ ਨਾਲ ਗੁਰਦੇਵ ਸਿੰਘ ਜੀ ਤੇ ਸਰਪੰਚ ਕੁਲਵੰਤ ਸਿੰਘ ਜੀ ਮੌਜੂਦ ਆ। ਉਹਨਾਂ ਦੇ ਨਾਲ ਪਹਿਲਾਂ ਕਰਦੇ ਹਾਂ ਗੱਲ ਤੇ ਫਿਰ ਸਰਪੰਚ ਬੇਅੰਤ ਸਿੰਘ ਜੀ ਆ, ਉਹਨਾਂ ਦੇ ਨਾਲ ਵੀ ਕਰਾਂਗੇ ਇਸ ਵਿਸ਼ੇ ਤੇ ਗੱਲ। ਹਾਂਜੀ ਸਰਪੰਚ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਅੱਜ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਨੇ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਨੀਂਹ ਪੱਥਰ ਰੱਖਿਆ ਸੜਕ ਦਾ?
ਅਸੀਂ ਨਾ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਵੀ ਅਸੀਂ ਜਿਹੜਾ ਸਾਡਾ ਕੋਹੜ ਨਿਕਲਣਾ ਪਿੰਡ ਦਾ, ਚਿੱਕੜ ਬੜਾ ਸੀ। ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਗਲੀਆਂ ਦਾ ਵੀ ਜਿਹੜਾ ਜਿੱਥੋਂ ਤੱਕ ਸਾਡਾ ਹੈਗਾ ਜ਼ੋਰ ਲੱਗਾ, ਉੱਥੋਂ ਤੱਕ ਲਾਵਾਂਗੇ ਆਪਦਾ ਤੇ ਸਾਰਾ ਕੰਮ ਜਿਹੜੇ ਹੋਣ ਵਾਲੇ ਕਰਾਂਗੇ ਪਿੰਡਾਂ ਦੇ ਜਿਹੜੇ।
ਤੇ ਸਰਪੰਚ ਜੀ, ਕਿੰਨਾ ਕੁ ਵਿਕਾਸ ਜਿਹੜਾ ਪਿੰਡ ਦਾ ਹੋਣ ਵਾਲਾ?
ਪਿੰਡ ਦਾ ਵਿਕਾਸ ਵਾਹਵਾ, ਗਲੀਆਂ ਅਜੇ ਰਹਿੰਦੀਆਂ।
ਤੇ ਕੀ ਤੁਸੀਂ ਮਤਲਬ ਮੰਗ ਕਰਦੇ ਹੋ ਆਪਣੇ ਐਮਐਲਏ ਸਾਹਿਬ ਤੋਂ ਕਿ ਜਿਸ ਤਰ੍ਹਾਂ ਅੱਜ?
ਅਸੀਂ ਐਮਐਲਏ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਇੱਕ ਨਾ ਜਿਹੜੀਆਂ ਸਾਰੀਆਂ ਰਹਿੰਦੀਆਂ ਉਹ ਸਾਰੀਆਂ ਬਣ ਜਾਣ ਤੇ ਇੱਕ ਨਾ ਸੁੰਦਰ ਬਣ ਜੇ ਪਿੰਡ।
ਹਾਂ, ਠੀਕ ਹੈ ਜੀ। ਇਹ ਸਰਪੰਚ ਕੁਲਵੰਤ ਸਿੰਘ ਜੀ ਆਪ ਆਗੂ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ। ਸਾਡੇ ਨਾਲ ਸਾਬਕਾ ਸਰਪੰਚ ਸਰਦਾਰ ਬੇਅੰਤ ਸਿੰਘ ਨੇ, ਉਹਨਾਂ ਦੇ ਨਾਲ ਵੀ ਕਰਦੇ ਆ ਇਸ ਵਿਸ਼ੇ ਤੇ ਗੱਲਬਾਤ। ਹਾਂਜੀ ਸਰਪੰਚ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜਿਸ ਤਰ੍ਹਾਂ ਕਿ ਅੱਜ ਹਲਕਾ ਵਿਧਾਇਕ ਵੱਲੋਂ ਜਿਹੜਾ ਥਾਂ ਥਾਂ ਤੇ ਨੀਂਹ ਪੱਥਰ ਰੱਖੇ ਗਏ ਤੇ ਤੁਹਾਡਾ ਕੀ ਮੈਸੇਜ ਹੈ ਕਿ ਤੁਹਾਡੇ ਪਿੰਡ ਵਿੱਚ ਵੀ ਆ ਕੇ ਜਿਹੜਾ ਉਹਨਾਂ ਨੇ ਪਿੰਡ ਦੀ ਫਿਰਨੀ ਦਾ ਨੀਂਹ ਪੱਥਰ ਰੱਖਿਆ?
ਇਹ ਸਾਡੇ ਪਿੰਡ ਦੀ ਜਿਹੜੀ ਫਿਰਨੀ ਹੈ, ਕਾਫੀ ਲੰਮੇ ਸਮੇਂ ਤੋਂ ਇਹਦਾ ਕੰਮ ਅਟਕਿਆ ਪਿਆ ਸੀ ਤੇ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਪਿੰਡ ਦੇ ਚਾਰ ਚੁਫੇਰੇ ਬੜਾ ਚਿੱਕੜ ਚੱਬੜ ਸੀ, ਜਿਹੜਾ ਮਤਲਬ ਲੋਕਾਂ ਤੋਂ ਇੱਥੋਂ ਨਾ ਫਿਰਨੀ ਦੇ ਆਲੇ ਦੁਆਲੇ ਜਿਹੜਾ ਲੰਘਣਾ ਬੜਾ ਮੁਸ਼ਕਲ ਸੀ। ਸੋ ਇਸ ਵਾਸਤੇ ਇਹ ਵੱਡਾ ਪ੍ਰੋਜੈਕਟ ਸੀ, ਕੋਈ ਛੋਟੀ ਗੱਲ ਵੀ ਨਹੀਂ। ਕਾਫੀ ਨੀਅਰ ਅਬਾਊਟ 2 ਕਿਲੋਮੀਟਰ ਇਹ ਸਾਰੀ ਟੋਟਲ ਸੜਕ ਬਣ ਜਾਣੀ ਹੈ। ਸੋ ਅਸੀਂ ਸਾਰੇ ਪਿੰਡ ਵੱਲੋਂ ਜਿਹੜਾ ਹੈ ਉਹਦਾ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਨੂੰ ਇਹ ਬੜਾ ਵਧੀਆ ਜਿਹੜਾ ਹੈ, ਇਹ ਜਿਹੜਾ ਫਿਰਨੀ ਦੀ ਜਿਹੜਾ ਇਹ ਸਮਝਾਂਗੇ ਕਿ ਤੋਹਫਾ ਹੀ ਦਿੱਤਾ। ਤੇ ਨਾਲ ਹੀ ਮੈਂ ਕਹਾਂਗਾ ਕਿ ਸਾਡੇ ਸਰਪੰਚ ਕੁਲਵੰਤ ਸਿੰਘ, ਉਹ ਵੀ ਇਹਦੇ ਵਾਸਤੇ ਕਾਫੀ ਮਿਹਨਤ ਕਰ ਰਹੇ ਨੇ। ਹੋਰ ਵੀ ਸੜਕਾਂ ਵਾਸਤੇ ਐਮਐਲਏ ਸਾਹਿਬ ਨੂੰ ਦਿਨ ਰਾਤ ਉਹ ਕਹਿ ਰਹੇ ਆ।
ਤੇ ਇਸ ਤੋਂ ਪਹਿਲਾਂ ਕੋਈ ਸਰਪੰਚ ਜੀ ਕਿਸੇ ਐਨਆਰਆਈ ਵੀਰ ਦਾ ਸਹਿਯੋਗ ਵੀ ਰਿਹਾ, ਜਿਵੇਂ ਪਿੰਡ ਦੀ ਕੋਈ ਚੰਗੀ ਵਧੀਆ ਜਿਹੜੀ ਸੁਵਿਧਾ ਦੇਣ ਦੇ ਵਿੱਚ?
ਜਿਵੇਂ ਮੰਨ ਲਓ ਸਾਡੇ ਸਰ ਬਲਵੰਤ ਸਿੰਘ USA, ਹੋਰ ਸਾਰੇ ਮੇਰੇ ਬੇਟੇ ਵੀ ਆ, ਇਹਨਾਂ ਨੇ, ਸਰ ਬਲਵੰਤ ਸਿੰਘ ਨੇ ਆਹ ਗੇਟ ਪਿੰਡ ਦੇ ਸਾਹਮਣੇ ਇੱਕ ਸ਼ਾਨ ਆ ਪਿੰਡ ਦੀ, ਬੜੀ ਚੰਗੀ ਗੱਲ ਆ, ਉਹ ਬਣਵਾਇਆ। ਹੋਰ ਵੀ ਗਾਹੇ ਬਗਾਹੇ ਸਾਡੇ ਜਿਹੜੇ ਪਿੰਡ ਦੇ ਐਨਆਰਆਈ ਸੱਜਣ ਨੇ ਸਾਰੇ, ਜੇ ਪਿੰਡ ਦੇ ਵਿੱਚ ਕਦੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਸਾਰੇ ਉਹ ਆਪਦੀ ਹੈਸੀਅਤ ਦੇ ਮੁਤਾਬਕ ਸਾਰੇ ਜਿਹੜਾ ਜਿੰਨੇ ਜੋਗੇ ਨੇ ਸਾਰੇ ਉਹ ਮਦਦ ਕਰਦੇ ਆ। ਤੇ ਸਾਰੇ ਜਿਹੜੇ NRI ਵੀਰਾਂ ਦਾ ਤਾਂ ਇਹ ਆ ਨਾ ਵੀ ਜਿੱਥੇ ਉਹ ਸਾਰੇ ਆਪਦੇ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਪਿਆਰ ਕਰਦੇ ਆ, ਸੋ ਪਿੰਡ ਨਾਲ ਤਾਂ ਬਹੁਤ ਜ਼ਿਆਦਾ ਜੁੜੇ ਆ। ਸਾਡੇ ਪਿੰਡ ਦੇ ਸਾਰੇ ਬੰਦੇ, ਇੱਕ ਨਹੀਂ, ਜਿੰਨੇ ਵੀ ਗਏ ਨੇ ਬਾਹਰ, ਉਹਨਾਂ ਦਾ ਧਿਆਨ ਪਿੰਡ 'ਚ ਬਹੁਤ ਜ਼ਿਆਦਾ ਰਹਿੰਦਾ ਤੇ ਪਿੰਡ ਦੀਆਂ ਮੁਸ਼ਕਲਾਂ ਵੱਲ ਸਾਡੇ ਤੋਂ ਬਿਨਾਂ ਵੀ MLA ਸਾਹਿਬ ਨਾਲ ਔਰ ਹੋਰ ਵੀ ਜਿਹੜੀ ਕੋਈ ਜੇ ਸਿਆਸੀ ਉਹਨਾਂ ਦੀ ਪਹੁੰਚ ਆ, ਉਹ ਸਾਰੇ ਕਰਦੇ ਨੇ। ਸਰ ਬਲਵੰਤ ਸਿੰਘ ਵੀ ਇਹਨਾਂ ਨਾਲ, MLA ਸਾਹਿਬ ਨਾਲ ਗੱਲ ਕਰਦੇ ਰਹਿੰਦੇ ਆ। ਮੈਨੂੰ ਦੱਸਿਆ ਉਹਨਾਂ ਨੇ ਕਈ ਵਾਰਾਂ ਕਿ ਮੈਂ ਆਪਣੇ ਪਿੰਡ ਬਾਰੇ ਸਾਰਾ ਜਿਹੜਾ ਇਹ ਸੜਕਾਂ ਬਾਰੇ ਜਾਂ ਹੋਰ ਸਾਰੀਆਂ ਉਹ ਗੱਲਾਂ ਬਾਤਾਂ ਕਰਦੇ ਰਹਿੰਦੇ।
Thank you ਜੀ। ਇਹ ਸਨ ਸਾਬਕਾ ਸਰਪੰਚ ਸਰਦਾਰ ਬਲਵੰਤ ਸਿੰਘ ਮਸਤਗੜ੍ਹ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਤੇ MLA ਸਾਹਿਬ ਦਾ ਧੰਨਵਾਦ ਕੀਤਾ ਤੇ NRI ਵੀਰਾਂ ਦਾ ਵੀ ਧੰਨਵਾਦ ਕੀਤਾ ਕਿ ਜਿਹੜੇ ਸਮੇਂ ਸਿਰ ਜਿਹੜਾ MLA ਦੀਆਂ ਨਜ਼ਰਾਂ ਦੇ ਵਿੱਚ ਪਿੰਡ ਦੇ ਵਿਕਾਸ ਦੇ ਪੱਖੀ ਗੱਲਬਾਤ ਕਰਦੇ ਰਹਿੰਦੇ ਆ। ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।